ਸਾਰੇ ਬੋਲੋ ਹਾਲੇਲੂਇਆ। ਤੇ ਜਦੋਂ 400 ਸਾਲ ਦੀ ਗੁਲਾਮੀ ਵਿੱਚੋਂ ਛੁਟਕਾਰਾ ਦੇ ਕੇ ਲਿਆਇਆ ਪਰਮੇਸ਼ਰ ਮੂਸਾ ਦੇ ਦੁਆਰਾ 6,20,000 ਲੋਕਾਂ ਨੂੰ, ਤਾਂ ਉਹਨਾਂ ਨੂੰ ਜਿਸਮਾਨੀ ਰੋਟੀ ਨਹੀਂ ਮਿਲੀ ਖਾਣ ਨੂੰ, ਤਾਂ ਉਹਨਾਂ ਨੇ ਮੂਸਾ ਦੇ ਅੱਗੇ ਫਰਿਆਦ ਕੀਤੀ ਕਿ ਤੁਸੀਂ ਸਾਨੂੰ ਲੈ ਕੇ ਆਏ ਆ ਤੇ ਹੁਣ ਸਾਨੂੰ ਰੋਟੀ ਵੀ ਖਾਣ ਨੂੰ ਦਿਓ। ਤਾਂ 40 ਦਿਨ ਦਾ ਸਫ਼ਰ ਸੀਗਾ, 40 ਸਾਲ ਲੱਗ ਗਏ ਸੀਗੇ। 40 ਦਿਨ ਦਾ ਰਸਤਾ ਸੀਗਾ, 40 ਸਾਲ ਲੱਗ ਗਏ ਸੀਗੇ। 40 ਸਾਲ ਪ੍ਰਭੂ ਕਹਿੰਦਾ ਹੁਣ ਸਾਡੀ ਜ਼ਿੰਦਗੀ ਵਿੱਚ ਨਹੀਂ ਲੱਗਣਗੇ, ਔਰ 40 ਦਿਨਾਂ 'ਚ ਕੰਮ ਹੋਣੇ ਚਾਹੀਦੇ ਹੈਗੇ ਆ। ਸਾਰੇ ਬੋਲੋ ਹਾਲੇਲੂਇਆ। ਜਿਹੜਾ ਬਹੁਤ ਲੰਬਾ ਸਮਾਂ ਸਾਡੇ ਪੁਰਖੇ ਗਰੀਬੀ ਨੂੰ ਹਜ਼ਾਰਾਂ ਸਾਲ ਕੱਟਦੇ ਆਏ ਆ, ਹੁਣ ਯਿਸੂ ਮਸੀਹ ਦੇ ਵਿੱਚ ਆਉਣ ਕੇ ਉਹ ਨਹੀਂ ਇੰਨਾ ਲੰਮਾ ਸਮਾਂ ਕੱਟਿਆ ਜਾਏਗਾ। ਪ੍ਰਭੂ ਜਲਦੀ ਆਪਣੇ ਲੋਕਾਂ ਦੇ ਦਿਨਾਂ ਨੂੰ ਬਦਲੇਗਾ, ਉਹਨਾਂ ਨੂੰ ਬਲੈਸ ਕਰੇਗਾ ਆਪਣੇ ਬਚਨਾਂ ਦੇ ਅਨੁਸਾਰ। ਤੇ ਇਸੇ ਤਰ੍ਹਾਂ ਉਹ ਆਪਸ ਵਿੱਚ ਲੜਦੇ ਸੀਗੇ, ਝਗੜਦੇ ਸੀਗੇ ਤੇ 40 ਸਾਲ ਲੱਗ ਗਏ 40 ਦਿਨ ਦੇ ਸਫ਼ਰ ਨੂੰ। ਤੇ ਇੱਕ ਦਿਨ ਉਹਨਾਂ ਨੂੰ ਭੁੱਖ ਲੱਗੀ, ਪਰ ਪਰਮੇਸ਼ਰ ਉਹਨਾਂ ਦੇ ਨਾਲ ਸੀ, ਅੱਜ ਵੀ ਸਾਡੇ ਨਾਲ ਹੈ ਪਰਮੇਸ਼ਰ।